ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ? ਜਿਵੇਂ ਤੁਸੀਂ ਕਿਹਾ ਵੀ ਮੈਂ ਦੋ ਤਿੰਨ ਕੰਮ।
ਮੈਂ ਤਾਂ ਪਾਰਟੀ ਨਾਲ ਵੀ ਗੱਲ ਕਰ ਲਈ ਹੈ। ਇੱਕ ਤਾਂ ਇੱਥੇ ਕੋਈ ਵਧੀਆ ਹਸਪੀਟਲ ਬਣੇ, ਜਿੱਦਾਂ ਪੀਜੀਆਈ ਜਾਂ ਏਮਜ਼ ਹੈ। ਦੂਸਰਾ ਇਹ ਕਿ ਆਪਾਂ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਕੋਈ ਇੰਡਸਟਰੀ ਲਈਏ, ਜਿੱਦਾਂ ਜੇ ਐਂਡ ਕੇ ਨੂੰ ਸਪੈਸ਼ਲ ਪੈਕੇਜ ਮਿਲਦਾ ਨਾ ਜੀ, ਉਸੇ ਤਰ੍ਹਾਂ ਸਪੈਸ਼ਲ ਪੈਕੇਜ ਜਿਹੜਾ ਹੋ ਜਾਵੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਏਰੀਏ ਦੇ ਵਿੱਚ ਸਾਡੇ ਨਾਲ ਦਿਨੇਸ਼ ਸਿੰਘ ਬੱਬੂ ਜੀ ਨੇ, ਜਿਨ੍ਹਾਂ ਨੂੰ ਬੀਜੇਪੀ ਦੇ ਵੱਲੋਂ ਕੈਂਡੀਡੇਟ ਐਲਾਨਿਆ ਗਿਆ। ਸੋ ਬੱਬੂ ਜੀ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਕਿੱਦਾਂ ਚੱਲ ਰਿਹਾ ਜੀ?
ਤੁਹਾਡੇ ਸਾਹਮਣੇ ਨੌਜਵਾਨਾਂ 'ਚ ਬਹੁਤ ਉਤਸ਼ਾਹ ਹੈ। ਬੀਜੇਪੀ ਦੇ ਸਾਰੇ ਲੋਕ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਦੋ ਤੋਂ ਤੋਂ ਦੋ ਸੌ ਦੋ ਸੌ ਤਿੰਨ ਸੌ ਤਿੰਨ ਸੌ ਲੋਕ ਨਾ ਰੋਜ਼ ਜਿਨ੍ਹਾਂ ਦੀ ਰਿਸ਼ਤੇਦਾਰੀਆਂ, ਕੋਈ ਕਾਦੀਆਂ ਜਾਇਆ ਕਰਦਾ, ਕੋਈ ਫਤਿਹਗੜ੍ਹ ਚੂੜੀਆਂ ਜਾਇਆ ਕਰਦਾ, ਕੋਈ ਬਟਾਲਾ ਜਾਇਆ ਕਰਦਾ, ਗੁਰਦਾਸਪੁਰ, ਆਪਣੇ ਰਿਸ਼ਤੇਦਾਰਾਂ ਅੱਗੇ ਵੋਟਾਂ ਬੀਜੇਪੀ ਪਾਓ। ਰੋਜ਼ ਜਾਂਦੀਆਂ ਵੀਹ ਵੀਹ ਗੱਡੀਆਂ ਜਾਇਦੀਆਂ ਅੱਗੇ ਕਰੀਏ।
ਤੇ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀ ਵੀ ਚਾਹੇ ਪਿਛਲੀ ਸਰਕਾਰ ਰਹੀ ਹੋਵੇ ਤੇ ਚਾਹੇ ਹੁਣ ਆਪ ਦੀ ਰਹੀ ਹੋਵੇ, ਕੰਮ ਕੋਈ ਕਰਾਇਆ ਨਹੀਂ ਗਿਆ। ਅਸੀਂ ਵੀ ਇਹ ਸੜਕਾਂ ਦੇ ਵਿੱਚੋਂ ਆਏ ਆ ਤੇ ਤੁਸੀਂ
ਮੈਂ ਤੁਹਾਡੇ ਤੁਹਾਡੇ ਸਾਹਮਣੇ ਨਾ ਜੀ, ਮੈਂ ਦੋ ਸਰਪੰਚਾਂ ਨੂੰ ਪੁੱਛਿਆ, ਤਿੰਨ ਸਰਪੰਚਾਂ ਨੂੰ, ਤੁਹਾਡੇ ਸਾਹਮਣੇ ਕਿਹੜੇ ਪੈਸੇ ਦਿੱਤੇ?
ਹੂੰ ਹੂੰ
ਜਿੰਨੇ ਵੀ ਪੈਸੇ ਲੱਗੇ ਚੌਦ੍ਹਵੇਂ ਵਿੱਤ ਦੇ, ਪੰਦਰਵੇਂ ਵਿੱਤ ਦੇ ਪੈਸੇ ਲੱਗੇ, ਜਾਂ ਫਿਰ ਪੈਸੇ ਲੱਗੇ ਨਰੇਗਾ ਦੇ ਸੈਂਟਰ ਗੌਰਮੈਂਟ ਦੇ ਲੱਗੇ। ਪੰਜਾਬ ਨੇ ਕੁਛ ਨਹੀਂ ਦਿੱਤਾ, ਕੋਈ ਪੰਜਾਹ ਹਜ਼ਾਰ ਦੇ ਦਿੱਤਾ, ਕੋਈ ਲੱਖ ਦੇ ਦਿੱਤਾ ਕਰੀਏ।
ਪਰ ਬੱਬੂ ਜੀ, ਜਿਹੜਾ ਸੜਕਾਂ ਨਾ ਬਣਨ ਦਾ ਕਾਰਨ, ਕਿਉਂਕਿ ਇੰਨਾ ਕੁ ਮੰਦਾ ਹਾਲ ਆ, ਤੁਸੀਂ ਵੀ ਆਏ ਹੋ ਜੀ, ਉਹ ਸੜਕਾਂ ਦੇਖੋ।
ਤੁਸੀਂ ਦੇਖੋ, ਨਹੀਂ ਨਹੀਂ, ਇਹੋ ਦੇਖ ਲਓ ਤੁਸੀਂ, ਘੋ ਵਾਲੀ ਸੜਕ ਦੇਖ ਲਓ, ਡਡਵਾਂ ਵਾਲੀ ਸੜਕ ਦੇਖ ਲਓ, ਕੋਈ ਸੜਕ ਨਹੀਂ ਬਣੀ ਦੀ।
ਹਾਂ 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 ਹਾਂ।
ਗੰਦਲ ਵਾਲੀ ਦੇਖੋ, ਮੁਲਕ ਗੰਦਲ ਵਾਲੀ ਚੱਲੇ ਤੁਸੀਂ ਮੇਰੇ ਨਾਲ ਚਲੋ ਬੇਸ਼ੱਕ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਜੀ, ਜਿਵੇਂ ਹੁਣ ਪਹਿਲੇ ਵੀ ਐਮਪੀ ਆਪਣੇ ਬੀਜੇਪੀ ਦੇ ਹੀ ਸੀਗੇ, ਉਹਨਾਂ ਦੇ ਜੇ ਆਪਾਂ ਲੋਕਾਂ ਦਾ ਆਪਾਂ ਨਾਰਾਜ਼ਗੀ ਜਿਹੜੀ, ਜਿਵੇਂ ਉਹਨਾਂ ਨੇ ਕਿਹਾ ਵੀ ਲੋਕਲ ਕੈਂਡੀਡੇਟ ਚਾਹੀਦਾ ਤੁਹਾਨੂੰ। ਹਾਂਜੀ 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 ਹੂੰ
ਕਿ ਜਿਹੜੀ ਸੜਕਾਂ ਦੀ ਗੱਲ ਆ ਨਾ ਜੀ, ਇਹ ਮੰਡੀ ਬੋਰਡ ਨਾਲ ਬਣਾਉਣੀ ਆ। ਮੰਡੀ ਬੋਰਡ ਦੇ ਜਿਹੜਾ ਉਹ ਡਿਪਾਰਟਮੈਂਟ ਆ ਨਾ, ਛੇ ਸਾਲ ਬਾਅਦ ਹਰ ਸੜਕ ਰਿਪੇਅਰ ਹੋਣੀ ਚਾਹੀਦੀ। ਇਹ ਪੰਜਾਬ ਗੌਰਮੈਂਟ ਦਾ ਕੰਮ ਹੈ ਫਿਰ ਕਰਕੇ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਇੱਥੇ ਇੰਡਸਟਰੀ ਨੂੰ ਲੈ ਕੇ ਬੜਾ ਹੁੰਦਾ ਜੀ ਜਿਹੜਾ, ਕਿਉਂਕਿ ਇੱਥੇ ਕੋਈ ਇੰਡਸਟਰੀ ਹੈ ਨਹੀਂ ਗੀ ਔਰ ਕੰਢੀ ਦਾ ਏਰੀਆ ਨੇ ਸਾਰੇ, ਔਰ ਬਾਰਡਰ ਜਿਹੜਾ ਜਿਹੜੀ ਇਹ ਡਿਸਟ੍ਰਿਕਟ ਕਰਕੇ ਕੋਈ ਇੱਥੇ ਪੁਲ ਨਹੀਂ ਬਣਿਆ, ਕੋਈ ਮਤਲਬ ਡਿਵੈਲਪਮੈਂਟ ਦਾ ਬੜੀ ਘਾਟ ਆ, ਇਹਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈ, ਮੈਂ ਤਾਂ ਪਹਿਲੇ ਵੀ ਕੀ ਕਹਿੰਦਾ ਕਿ ਇੰਡਸਟਰੀ ਲੱਗਣੀ ਚਾਹੀਦੀ ਹੈ। ਸਾਰੀ ਇੰਡਸਟਰੀ ਪੰਜਾਬ ਦੀ ਨਾ ਜੀ ਦੂਸਰੀ ਸਟੇਟਾਂ ਚੱਲ ਗਈ ਹੈ। ਤੁਸੀਂ ਵੀ ਗੱਲ ਮੰਨਦੇ ਹੋ, ਬਟਾਲਾ ਵੀ ਬੜਾ ਬੁਰਾ ਹਾਲ ਹੈ, ਲੁਧਿਆਣਾ ਵੀ, ਹਰ ਜਗ੍ਹਾ ਇੰਡਸਟਰੀ ਬਾਹਰ ਗਈ ਹੈ। ਇੰਡਸਟਰੀ ਬਾਹਰ ਜਾਣ ਦਾ ਕਾਰਨ ਕੀ ਹੈ? ਰੋਜ਼ ਤੇ ਧਰਨੇ ਲੱਗੇ ਕਰਦੇ ਨੇ, ਟ੍ਰੇਨਾਂ ਬੰਦ ਨੇ, ਸਮਾਨ ਕੋਈ ਆਇਆ ਨਹੀਂ ਕਰਦਾ ਕਰੀਏ।
ਤੇ ਜੇ ਤੁਹਾਨੂੰ ਜਨਤਾ ਮੌਕਾ ਦਿੰਦੀ ਹੈ ਜੀ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ ਜਿਹੜੇ ਪਹਿਲ ਦੇ ਆਧਾਰ ਤੇ, ਜਿਵੇਂ ਤੁਸੀਂ ਕਿਹਾ ਵੀ ਮੈਂ ਦੋ ਤਿੰਨ ਕੰਮ?
ਮੈਂ ਤਾਂ ਤੁਹਾਨੂੰ ਪਹਿਲੇ ਕਿਹਾ, ਮੈਂ ਤਾਂ ਪਾਰਟੀ ਨਾਲ ਵੀ ਗੱਲ ਕਰ ਲਈ ਹੈ, ਠੀਕ ਹੈ ਜੀ।
ਹੂੰ
ਇੱਕ ਤਾਂ ਇੱਥੇ ਕੋਈ ਵਧੀਆ ਹਸਪੀਟਲ ਬਣੇ, ਜਿੱਦਾਂ ਪੀਜੀਆਈ ਜਾਂ ਏਮਜ਼ ਹੈ, ਉੱਦਾਂ ਦਾ ਹਸਪੀਟਲ ਬਣੇ।
ਹੂੰ ਹੂੰ
ਦੂਸਰਾ ਇਹ ਕਿ ਆਪਾਂ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਕੋਈ ਇੰਡਸਟਰੀ ਲਈਏ, ਜਿੱਦਾਂ ਜੇ ਐਂਡ ਕੇ ਨੂੰ ਸਪੈਸ਼ਲ ਪੈਕੇਜ ਮਿਲਦਾ ਨਾ ਜੀ, ਉਸੇ ਤਰ੍ਹਾਂ ਸਪੈਸ਼ਲ ਪੈਕੇਜ ਜਿਹੜਾ ਉਹ ਕਰੀਏ।
ਹੂੰ ਹੂੰ ਧੰਨਵਾਦ ਬੱਬੂ ਜੀ।
ਠੀਕ ਹੈ।
ਸੋ ਇਹ ਸਨ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਨੇ ਕਿਹਾ ਵੀ ਜੇ ਅ, ਗੁਰਦਾਸਪੁਰ ਦੀ ਜਨਤਾ ਇਹਨਾਂ ਨੂੰ ਮੌਕਾ ਦਿੰਦੀ ਆ ਤਾਂ ਚਾਹੇ ਡਿਵੈਲਪਮੈਂਟ ਦੇ ਵਿੱਚ, ਚਾਹੇ ਇੰਡਸਟਰੀ ਹੋਵੇ ਜਾਂ ਏਮਜ਼ ਵਰਗੇ ਹਸਪੀਟਲ ਹੋਣ, ਜਿਨ੍ਹਾਂ ਦੀ ਇੱਥੇ ਘਾਟ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲਿਆਇਆ ਜਾਊਗਾ ਔਰ ਬਾਕੀ ਵੀ ਜਿਹੜੇ ਵੀ ਕੰਮ ਹੋਣਗੇ ਉਹ ਪਹਿਲ ਦੇ ਆਧਾਰ ਤੇ ਕਰਨਗੇ। ਔਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਗੁਰਦਾਸਪੁਰ ਵਾਲੇ ਕਿਹਨਾਂ ਨੂੰ ਮੌਕਾ ਦਿੰਦੇ ਆ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, ਗੁਰਦਾਸਪੁਰ।